ਫਿਲੋਰ ਦਾ ਨਵਾਂ ਸ਼ਹਿਰ ਰੋਡ ਬਣਿਆ ਬੰਦੇ ਖਾਣਾ ਰੋਡ। ਹਰ ਰੋਜ਼ ਇਸ ਰੋਡ ਤੇ ਹੋ ਰਹੇ ਨੇ ਹਾਦਸੇ, ਹਰ ਰੋਜ਼ ਮਰ ਰਹੇ ਨੇ ਬੰਦੇ। ਫਿਲੋਰ ਤੋਂ ਨਵਾਂ ਸ਼ਹਿਰ ਨੂੰ ਜਾਣ ਵਾਲਾ ਰੋਡ ਹਰ ਰੋਜ਼ ਹਾਦਸਿਆਂ ਕਰਕੇ ਸੁਰਖੀਆਂ ਵਿੱਚ ਰਹਿੰਦਾ ਹੈ, ਕਿਉਂਕਿ ਇਸ ਰੋਡ ਵਿੱਚ ਵੱਡੇ ਵੱਡੇ ਟੋਏ ਪਏ ਹੋਏ ਹਨ। ਇਹਨਾਂ ਟੋਇਆ ਕਰਕੇ ਹਰ ਰੋਜ਼ ਹਾਦਸੇ ਹੋ ਰਹੇ ਹਨ ਅਤੇ ਹਰ ਰੋਜ਼ ਮੌਤਾਂ ਹੋ ਰਹੀਆਂ ਹਨ। ਇਸ ਮਹੀਨੇ ਵਿੱਚ ਇੱਕੋ ਜਗ੍ਹਾ ਤੇ ਪਿੰਡ ਛੀਛੋਵਾਲ ਦੇ ਕੋਲ ਤਿੰਨ ਐਕਸੀਡੈਂਟ ਹੋ ਚੁੱਕੇ ਹਨ ਅਤੇ ਚਾਰ ਮੌਤਾਂ ਹੋ ਚੁੱਕੀਆਂ ਹਨ। ਸਰਕਾਰ ਇਸ ਸੜਕ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ। ਬੀਤੇ ਕੱਲ ਵੀ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਇਹਨਾਂ ਟੋਇਆ ਤੋਂ ਬਚਦਾ ਹੋਇਆ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ। ਇਸ ਜ਼ਖਮੀ ਵਿਅਕਤੀ ਨੂੰ ਸਮਾਜ ਸੇਵੀ ਮਤਵਿੰਦਰ ਸਿੰਘ ਸੋਨੂੰ ਮਨਜੀਤ ਬੇਕਰੀ ਵਾਲੇ ਆਪਣੀ ਗੱਡੀ ਵਿੱਚ ਬਿਠਾ ਕੇ ਫਿਲੋਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲੈ ਕੇ ਆਏ। ਜ਼ਖਮੀ ਵਿਅਕਤੀ ਦੀ ਪਹਿਚਾਣ ਜੋਗਿੰਦਰਪਾਲ ਪੁੱਤਰ ਚੰਨਣ ਰਾਮ ਵਾਸੀ ਪਿੰਡ ਨਗਰ ਵਜੋਂ ਹੋਈ। ਹਸਪਤਾਲ ਦੇ ਡਾਕਟਰਾਂ ਦੇ ਦੱਸਣ ਮੁਤਾਬਿਕ ਜੋਗਿੰਦਰਪਾਲ ਦੇ ਸਿਰ ਵਿੱਚ ਗੰਭੀਰ ਸੱਟਾਂ ਹੋ ਕਾਰਨ ਉਸ ਨੂੰ ਫਸਟ ਏਡ ਦੇ ਕੇ ਜਲੰਧਰ ਦੇ ਸਿਵਲ ਹਸਪਤਾਲ 'ਚ ਰੈਫਰ ਕਰ ਦਿੱਤਾ। ਇਲਾਕੇ ਭਰ ਦੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਬੰਦੇ ਖਾਣੀ ਸੜਕ ਵੱਲ ਧਿਆਨ ਦਿੱਤਾ ਜਾਏ, ਜਾਂ ਇਸ ਸੜਕ ਦੀ ਰਿਪੇਅਰ ਕੀਤੀ ਜਾਏ, ਜਾਂ ਫਿਰ ਇਸ ਸੜਕ ਨੂੰ ਨਵੀਂ ਬਣਾ ਦਿੱਤਾ ਜਾਏ। ਇਸ ਸੜਕ ਨੂੰ ਬਣਿਆ ਹੋਇਆ ਵੀ ਪੰਜ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਇਸ ਟੁੱਟੀ ਹੋਈ ਸੜਕ ਕਾਰਨ ਕਈ ਘਰਾਂ ਦੇ ਚਿਰਾਗ ਬੁਝ ਚੁੱਕੇ ਹਨ। ਸਰਕਾਰ ਇਸ ਸੜਕ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਵੇ। A P news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅਹ ਸੋਨੂ ਭਾਜੀ, ਪਤਾ ਲੱਗਾ ਕਿ ਤੁਸੀਂ ਅੱਜ ਫੇ- ਫੇਰ ਤੁਸੀਂ ਨਵਾਂਸ਼ਹਿਰ ਰੋਡ ਤੋਂ ਇੱਕ ਐਕਸੀਡੈਂਟ ਦੌਰਾਨ ਜਿਹੜਾ ਜ਼ਖਮੀ ਹੋਇਆ ਵਿਅਕਤੀ ਨੂੰ ਚੱਕ ਕੇ ਲਿਆਏ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਸੀਗਾ ਔਰ ਇਹ ਵਿਅਕਤੀ ਹੈ ਕਾਤੇ ਸੀਗਾ?
ਇਹ ਬਾਈਕ ਤੇ ਸੀਗਾ ਜੀ। ਫਿਲੋਰ ਤੋਂ ਨਗਰ ਰੋਡ ਦੇ ਵਿੱਚ ਜਿੱਥੇ ਪਹਿਲਾਂ ਐਕਸੀਡੈਂਟ ਹੋਇਆ, ਅੱਜ ਤੋਂ ਲਗਭਗ ਵੀਹ ਦਿਨ ਪਹਿਲਾਂ, ਇੱਥੇ ਚਾਰ ਡੈਥਾਂ ਹੋ ਚੁੱਕੀਆਂ ਸੀਗੀਆਂ। ਕਾਰਨ ਕੀ ਸੀ? ਤੇ ਬਹੁਤ ਵੱਡੇ ਟੋਏ ਆ।
ਜੀ।
ਹੁਣ ਆਪਾਂ ਜੇ ਗੱਲ ਕਰੀਏ ਤੇ ਕਈ ਬੰਦੇ ਕਹਿੰਦੇ ਆ ਵੀ ਜਿਹੜੇ ਟੋਏ ਹੈਗੇ ਆ, ਆਮ ਬੰਦਾ ਕੀ ਕਰਦਾ, ਮੋਟਰਸਾਈਕਲ ਤੇ ਟੋਏ ਤੋਂ ਬਚਾਉਣ ਲਈ ਗੱਭੇ ਆ ਜਾਂਦਾ ਤੇ ਗੱਡੀ ਨੂੰ ਭੁਲੇਖਾ ਪੈ ਕੇ ਦੋਨਾਂ ਦਾ ਕਿਤੇ ਮਿਸਅੰਡਰਸਟੈਂਡਿੰਗ ਹੋਣ ਕਰਕੇ ਆਪਸ ਵਿੱਚ ਐਕਸੀਡੈਂਟ ਹੋ ਜਾਂਦਾ ਤੇ ਬਹੁਤ ਜ਼ਿਆਦਾ ਡੈਥਾਂ ਹੋ ਚੁੱਕੀਆਂ ਪਹਿਲਾਂ ਵੀ। ਇਹ ਰੋਡ ਜਿਹੜਾ ਹੈਗਾ, ਇਹਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਐਕਸੀਡੈਂਟ ਰੋਡ ਆ।
ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਹੁਣ ਜਿੱਦਾਂ ਜਨਮ ਅਸ਼ਟਮੀ ਆਉਣ ਵਾਲੀ ਹੈ ਅੱਗੇ, ਤੇ ਇਹਦੇ ਵਿੱਚ ਦੇਖਿਆ ਜਾਏਗਾ ਕਿ ਜਨਮ ਅਸ਼ਟਮੀ ਦੇ ਬੜੇ ਬੜੇ ਐਮਐਲਏ, ਐਮਪੀ, ਕਈ ਲੋਕ ਇੱਥੇ ਆਣਗੇ ਜਨਮ ਅਸ਼ਟਮੀ ਦੇ ਉੱਤੇ, ਪਰ ਜਿਹੜੇ ਮੁੱਦੇ ਸ਼ਹਿਰ ਦੇ ਹੈਗੇ ਆ, ਉਹ ਇਹ ਮੁੱਦੇ ਹੋਣੇ ਚਾਹੀਦੇ ਆ ਕਿ ਸਭ ਤੋਂ ਵੱਡੀ ਚੀਜ਼ ਕੀ ਹੈ ਕਿ ਸਾਡਾ ਜਿਹੜਾ ਮੇਨ ਇਹ ਰੋਡ ਆ, ਚਾਹੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਹੁੰਦਾ, ਪਰ ਸਾਡੇ ਐਮਐਲਏ, ਐਮਪੀ ਜਾਂ ਹਲਕਾ ਇੰਚਾਰਜ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਇਹ ਚਾਹੀਦਾ ਕਿ ਇਹ ਮੁੱਦੇ ਨੂੰ ਜਲਦੀ ਜਲਦ ਚੱਕਿਆ ਜਾ ਕੇ ਤਾਂ ਕਿ ਆਮ ਲੋਕਾਂ ਦੀ ਜਿਹੜੀਆਂ ਮੌਤਾਂ ਹੋ ਰਹੀਆਂ, ਉਹਨੂੰ ਅਸੀਂ ਬਚਾਇਆ ਜਾ ਸਕੇ।
ਇਹ ਇਹ ਵਿਅਕਤੀ ਕਾਤੇ ਸੀ ਵਾਲੀ?
ਇਹ ਜੀ ਮੋਟਰਸਾਈਕਲ ਤੇ ਅਸੀਂ ਅਸੀਂ ਜਾ ਰਹੇ ਸੀਗੇ ਅਨੰਦਪੁਰ ਸਾਹਿਬ, ਆਪਣੇ ਬੱਚੇ ਮੇਰੇ ਨਾਲ ਹੀ, ਉਹਨਾਂ ਨੂੰ ਨਾਲ ਲੈ ਕੇ ਅਸੀਂ ਅੱਜ ਜਾ ਰਹੇ ਸੀਗੇ ਵੀ ਬੱਚੇ ਕਹਿੰਦੇ ਵੀ ਚਲੋ ਸਾਨੂੰ ਘੁਮਾ ਲਿਓ, ਲੇਕਿਨ ਜਦੋਂ ਅਸੀਂ ਰਸਤੇ ਵਿੱਚ ਦੇਖਿਆ ਤੇ ਕੋਈ ਜਿੱਦਾਂ ਪਹਿਲਾਂ ਵੀ ਹੋਇਆ ਕੋਈ ਹੱਥ ਨਹੀਂ ਪਾਉਂਦਾ, ਤੇ ਅਸੀਂ ਅੱਜ ਲੈ ਕੇ ਆਏ ਆ। ਪਰ ਥੋੜਾ ਜਿਹਾ ਚਾਹੀਦਾ ਕਿ ਸਰਕਾਰ ਨੂੰ ਵੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਸਿਵਲ ਸਿਵਲ ਹਸਪਤਾਲ ਜ਼ਰੂਰ ਹੋਣੀਆਂ ਚਾਹੀਦੀਆਂ।
ਠੀਕ ਆ, ਹੁਣ ਤੁਸੀਂ ਸਿਵਲ ਹਸਪਤਾਲ Phillaur ਲੈ ਕੇ ਆਏ ਨਾ?
ਹਾਂਜੀ, ਫਿਲੌਰ ਸਿਵਲ ਹਸਪਤਾਲ ਦੇ ਵਿੱਚ ਵੀਹ ਦਿਨਾਂ ਦੇ ਵਿੱਚ ਵਿੱਚ ਲਗਭਗ ਚੌਥਾ ਪੰਜਵਾਂ ਕੇਸ ਹੋ ਚੁੱਕਾ ਜੀ।
ਤੇ ਇਹ ਪਤਾ ਲੱਗਾ ਵੀ ਵਿਅਕਤੀ ਹੈ ਕਿੱਥੇ ਦਾ ਬੰਦਾ ਇਹ?
ਕੋਲ ਕਰ ਦਿੱਤੀ ਹੈ ਜੀ ਉਹਨਾਂ ਦੇ ਘਰਦਿਆਂ ਨੂੰ, ਉਹ ਵੀ ਆ ਰਹੇ ਆ ਤੇ ਹਜੇ ਪਤਾ ਨਹੀਂ ਲੱਗਿਆ ਉਹਨਾਂ ਦੇ ਫੋਨ ਦੇ ਤੇ ਪੁੱਛ ਲਈ ਡਿਟੇਲ ਪੂਰੀ ਕਿ ਹਜੇ ਪੰਦਰਾਂ ਕੁ ਮਿੰਟ ਹੀ ਹੋਏ ਆ ਤੇ ਬਾਕੀ ਡਾਕਟਰ ਸਾਹਿਬ ਦੇਖ ਰਹੇ ਆ ਜੀ ਉਹਨਾਂ ਨੂੰ।
ਕਿੱਥੇ ਦਾ ਬੰਦਾ ਪਤਾ ਲੱਗਾ ਜੀ? ਡਾਕਟਰ ਸਾਹਿਬ, ਤੁਹਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਦੌਰਾਨ ਉਹਨਾਂ ਇੱਕ ਵਿਅਕਤੀ ਦਾ ਜਿਹੜਾ ਹੈਗਾ ਸਰ, ਕਿਹੋ ਜਿਹੇ ਹਾਲਾਤ ਹੈਗੇ ਆ?
ਹਾਂਜੀ,
ਬੰਦਾ ਕਿੱਥੋਂ ਦਾ, ਕੀ ਨਾਂ ਹੈਗਾ ਸਰ ਉਹਦਾ?
ਜੋਗਿੰਦਰਪਾਲ ਨਾਮ ਹੈ ਜੀ, ਨਗਰ ਦਾ ਰਹਿਣ ਵਾਲਾ Phillaur ਦਾ, ਤੇ ਸਿਰ ਦੀ ਸੱਟ ਹੈ।
ਜੀ। ਜੀ।
ਇਸ ਟਾਈਮ ਹਾਲਤ ਬਹੁਤ ਹੀ ਵਧੀਆ ਨਹੀਂ ਹੈਗੀ, ਇਸ ਕਰਕੇ ਇੱਕ ਵਾਰ ਅੱਗੇ ਜਲੰਧਰ ਹਸਪਤਾਲ ਨੂੰ ਭੇਜਣਾ ਪਿਆ ਸਾਨੂੰ।
ਠੀਕ
ਬਾਕੀ ਟਾਈਮ ਦੇ ਨਾਲ ਪਤਾ ਲੱਗੇਗਾ ਜੇ ਕੋਈ ਸੁਧਾਰ ਹੁੰਦਾ ਜਾਂ ਖਰਾਬ ਹੁੰਦਾ ਸਿਰ ਦੀ ਸੱਟ ਹੋਣ ਕਾਰਨ।
ਠੀਕ ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।